ਜੀ ਇਹਨਾਂ ਦਾ ਵੀਰ ਦਾ ਪਰਿਵਾਰ ਜਿਹੜਾ ਨਾਲ ਇਹਨਾਂ ਦੇ ਮਿਹਨਤ ਮੁਸ਼ੱਕਤ ਕਰਕੇ ਆਪਣੇ ਬੱਚਿਆਂ ਨੂੰ ਵੀ ਪੜ੍ਹਾ ਰਹੇ ਨੇ।
ਮੇਰੇ ਨਾਲ ਸਪੋਰਟ ਕਰਦੇ ਨੇ ਜੀ ਪੂਰੀ।
ਤੇ ਜਿਹੜਾ ਗੁਰਫਤਿਹ ਜਿਹਦੇ ਪਿਤਾ ਦੀ ਡੈਥ ਹੋ ਗਈ, ਜਾਣੀ ਇਹਨਾਂ ਦਾ ਕਾਲੇ ਵੀਰ ਦਾ ਭਰਾ ਜਿਹੜਾ।
ਇਹ ਦੇਖ ਲਓ ਜੀ ਇੱਕ, ਹਾਂ ਜੀ,
ਅੱਛਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ।
ਦੇਖਣ ਦੇ ਇਹਨੂੰ ਆਹ ਗਲਾਈ ਤੇ ਜੀ ਇਹ ਪੂਰਾ ਜਿੰਨਾ ਮਰਜ਼ੀ ਹੱਥ ਫੇਰ ਲਓ ਜੀ, ਇਹ ਪੂਰਾ ਮੇਰਾ ਗੋਲ ਕਰਿਆ ਹੋਇਆ ਜੀ।
ਫਿਰ ਚਿੜੀਆਂ ਬੈਠਣਗੀਆਂ ਕਿਵੇਂ? ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਇੱਕ ਨੇ ਆਹ ਚੌਰਸ ਆ ਜੀ ਜਿਹੜਾ ਆਹ ਤੋਤਿਆਂ ਖਾਤਰ ਹੈ ਜੀ, ਇਹ ਦੋ ਸੱਤ ਹੋ ਗਏ ਜੀ ਨੀਚੇ ਔਰ ਉੱਪਰ ਵੀਰ ਜੀ।
ਇਸ ਤਰ੍ਹਾਂ ਕੀ ਹੈ।
ਇਹ ਇਹ ਡਬਲ ਸਟੋਰੀ ਹੈ ਜੀ ਇਹ।
ਅੱਛਾ, ਡਬਲ ਸਟੋਰੀ ਹੈ। ਹੈਂ, ਠੀਕ ਹੈ।
ਆਹ ਇਹਦੀ ਟਾਕੀ ਹੈ ਜੀ, ਆਹ ਦੇਖੋ ਆਹ ਟਾਕੀ ਹੋ ਗਈ, ਇੱਕ ਆਹ ਸੀਗੀ ਜੀ।
ਹਾਂ, ਅੱਛਾ, ਇੱਕ ਆਹ ਖੋਲਿਓ, ਆਹ ਦਿਖਾਇਓ।
ਇਹ ਮਿੱਟੀ ਵਾਲੀ ਚਿੜੀ ਦਾ ਕਰਿਆ ਜੀ ਤਿਆਰ ਆ, ਜਿਹੜੀ ਮਿੱਟੀ ਦਾ ਆਲਣਾ ਬਣਾਉਂਦੀ ਹੈ ਜੀ।
ਇਹ ਨਹੀਂ, ਇਹ ਕਿਵੇਂ ਕੰਧ ਤੇ ਐ ਟੰਗਿਆ ਜੋ ਕਿਵੇਂ?
ਇਹ ਐ ਐ ਲੱਗੂਗਾ ਜੀ, ਇਹ ਇੱਕਣ ਲੱਗੂ, ਇਹਦੇ ਉੱਪਰ ਆ ਕੇ ਉਹਨੇ ਬ੍ਰੇਕ ਮਾਰਨਾ ਜੀ ਆਪਦਾ।
ਅੱਛਾ, ਇਹਦੇ ਤੇ ਬੈਠੇਗੀ ਇੱਥੇ, ਇਹਦੇ ਵਿੱਚ ਵੜੂਗੀ।
ਹਾਂ, ਇੱਥੋਂ ਫਿਰ ਉਹ ਵੜੂਗੀ ਇਹ ਚ। ਜੇ ਉਹਦਾ ਮਨ ਕਰਦਾ ਇੱਕ ਕਿੱਲੀ ਉੱਪਰ ਲਾਤੀ, ਜੇ ਉਹਨੇ ਬੈਠਣਾ ਉਰੇ ਬੈਠ ਸਕਦੀ ਹੈ।
ਹਾਂ, ਬੈਠਣਾ ਇੱਥੇ ਬੈਠ ਸਕਦੀ ਹੈ।
ਆਹ ਘਟਾਰ ਲਾ ਲੈ, ਆਹ ਕਾਟੋ ਦਾ ਹੋ ਗਿਆ ਜੀ।
ਅੱਛਾ, ਕਾਂਟੋ ਵਾਸਤੇ ਵੀ ਹੈ।
ਹਾਂਜੀ, ਇਹ ਲੰਬਾ ਜੀ, ਕਾਟੋ ਦਾ ਸਰਾਕ ਲੰਬਾ ਹੁੰਦਾ ਇਹ।
ਠੀਕ ਹੈ।
ਹਾਂਜੀ, ਇਹਦਾ ਬੈਨੀਫਿਟ ਬਹੁਤ ਆ ਜੀ, ਬਹੁਤ ਲੈ ਕੇ ਗਏ ਨੇ, ਕਹਿੰਦੇ ਵੀਰੇ ਜਦ ਧਰਨਾ ਸਾਰੇ ਵਿੱਚ ਬਹਿ ਜਾਂਦੀ ਹੈ।
ਅੱਛਾ, ਤੇ ਉਹ ਜਿਹੜੇ ਨੇ,
ਹਾਂਜੀ, ਇਹ ਆਲਣੇ ਜੀ ਤਿੰਨ ਚਿੜੀਆਂ ਵੜਨਗੀਆਂ ਜੀ ਇਹ। ਹਾਂ ਇਹ ਹਾਂ ਜੀ, ਹਾਂਜੀ,
ਅੱਛਾ, ਇਹ ਆਹ ਡੰਡੇ ਤੇ ਬੈਠ ਜਾਣਗੀਆਂ ਦੋਨਾਂ ਤੇ, ਤੇ ਆਹ ਡੱਕਿਆਂ ਤੇ ਜਿਵੇਂ ਬੈਠ ਗਈਆਂ, ਇੱਧਰ ਵੜ ਜਾਂਦੇ ਨੇ ਵਿੱਚ।
ਇਹ ਵਿੱਚ ਵੜਦੀਆਂ ਨੇ ਜੀ। ਹਾਂਜੀ, ਇਹ ਪੱਤੀਆਂ ਲੱਗੀਆਂ ਹੋਈਆਂ ਨੇ ਟੰਗਣ ਖਾਤਰ ਜਿੱਥੇ ਆਪਾਂ ਲਾਉਣਾ ਜੀ ਹੈਗਾ ਜੀ।
ਆਹ ਪੱਤੀਆਂ ਲੱਗੀਆਂ ਨੇ ਕੱਸਣ ਵਾਸਤੇ। ਠੀਕ
ਵੀਰ ਜੀ ਆਲਣਾ ਜਿਵੇਂ ਆਪਣੇ ਘਰਾਂ 'ਚ ਲਟਕਾ ਦਿੰਦੇ ਨੇ ਟੌਰ ਖਾਤਰ ਔਰ ਚਿੜੀ ਖਾਤਰ।
ਠੀਕ ਹੈ, ਠੀਕ ਹੈ
ਜਿਹੜੀ ਚਿੜੀ ਆਉਂਦੀ ਆ ਉਹਦੇ ਵਿੱਚ ਵੜ ਕੇ ਬੈਠਦੀ ਆ, ਉੱਪਰ ਪਾਣੀ ਜੀ, ਥੱਲੇ ਦਾਣਾ।
ਜੀ।
ਹਾਂਜੀ, ਜਿਹੜੀ ਹੁਣ ਆਹ ਪ੍ਰੋਜੈਕਟ ਆਈ ਵੀ ਇਹਦੇ ਨਾਲ ਦੀ ਹੈ ਜੀ।
ਅੱਛਾ ਦੋਸਤੋ, ਇਸ ਵਕਤ ਬਾਗੜੀਆਂ ਆਏ ਆਪਾਂ, ਆਲਣੇ ਬਣਾਉਣ ਵਾਲਾ ਜਿਹੜਾ ਕਾਲਾ ਮਿਸਤਰੀ ਹੈ, ਤੇ ਜਿਹੜੇ ਆਲਣੇ ਬਣਾਉਣ ਦੀ ਵੀ ਇੱਕ ਬੜੀ ਇਸ ਦੇ ਪਿੱਛੇ ਇੱਕ ਘਟਨਾ ਹੈ, ਇੱਕ ਕਹਾਣੀ ਹੈ ਆਲਣੇ ਬਣਾਉਣ ਦੇ ਪਿੱਛੇ, ਕਿ ਇਹਨਾਂ ਦਾ ਕਾਲੇ ਮਿਸਤਰੀ ਦਾ ਇੱਕ ਭਤੀਜਾ ਹੈ ਜਿਹੜਾ ਕਿ ਜਦੋਂ ਮਹੀਨੇ ਕੁ ਦਾ ਸੀ ਤੇ ਮਹੀਨੇ ਕੁ ਦੀ ਉਮਰ ਸੀ ਉਹਦੀ, ਤੇ ਉਦੋਂ ਮਤਲਬ ਕਿ ਉਹ ਮਾਂ-ਬਾਪ ਤੋਂ ਵਿਰਵਾ ਹੋ ਗਿਆ।
ਆਹ ਤੋਤੇ ਵਾਲਾ ਜੀ, ਜਿਹੜੀ ਆਹ ਕੌਲੀ ਹੈ ਜੀ।
ਆਪਾਂ ਸਾਰੇ ਬਾਈ ਨਾਲ ਗੱਲਬਾਤ ਕਰਾਂਗੇ। ਪਰ ਜਿਹੜਾ ਲੋਕਾਂ ਨੇ, ਜਦੋਂ ਅਸੀਂ ਪਹਿਲਾਂ ਵੀ ਵੀਡੀਓ ਪਾਈ ਸੀ ਇਸ ਕਾਲੇ ਮਿਸਤਰੀ ਦੇ ਆਲਣੇ ਵੇਚਣ ਵਾਲੀ, ਬਹੁਤ ਮਨਾਂ ਮੂੰਹੀ ਪਿਆਰ ਦਿੱਤਾ ਲੋਕਾਂ ਨੇ। ਤੇ ਦੋਸਤੋ, ਅਸੀਂ ਵੀ ਅੱਜ ਇੱਕ ਵਾਰੀ ਫੇਰ ਫਰਜ਼ ਸਮਝਿਆ ਕਿ ਜਿਹੜਾ ਉਹ ਛੋਟਾ ਜਿਹਾ ਮਾਸੂਮ ਇੱਥੇ ਬੈਠ ਕੇ ਸਕੂਲ ਦਾ ਆਪਣੇ ਕੰਮਕਾਰ ਵੀ ਕਰੀ ਜਾਂਦਾ ਹੁੰਦਾ ਜਦੋਂ ਸਕੂਲ ਤੋਂ ਆਉਂਦਾ, ਤੇ ਜਿਹੜੇ ਆਲਣੇ ਕੋਈ ਖਰੀਦਣ ਆਉਂਦੇ ਨੇ ਗਾਹਕਾਂ ਦੇ ਵਿੱਚ ਆਪਣੇ ਚਾਚੇ ਦੀ ਜਾਣੀ ਮਦਦ ਕਰਦਾ। ਆਹ ਕਾਲੇ ਮਿਸਤਰੀ ਨਾਲ ਆਪਾਂ ਇੱਕ ਵਾਰੀ ਫੇਰ ਗੱਲਬਾਤ ਕਰਦੇ ਹਾਂ। ਹੋਰ ਕਾਲੇ ਵੀਰ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ ਤੁਹਾਡਾ ਜੀ।
ਤੇ ਕਾਲੇ, ਅੱਜ ਭਤੀਜਾ ਹੁਣ ਸਕੂਲ ਗਿਆ ਹੋਇਆ?
ਹਾਂਜੀ, ਅੱਜ ਉਹ ਸਕੂਲ ਗਿਆ ਹੋਇਆ ਵੀਰ ਜੀ।
ਠੀਕ ਹੈ,
ਹਾਂਜੀ, ਅੱਜ ਉਹ ਵਗ ਗਿਆ ਸਕੂਲ।
ਸਕੂਲ ਵਗ ਗਿਆ।
ਹਾਂਜੀ, ਉਹ ਕਹਿੰਦਾ ਉਹਦਾ ਨਾਮ ਗੁਰਫਤਿਹ ਹੈ ਜੀ।
ਤੇ ਨਾਮ ਕੀ ਹੈ ਤੁਹਾਡੇ ਭਤੀਜੇ ਦਾ? ਗੁਰਫਤਿਹ।
ਹਾਂਜੀ, ਉਹ ਭੇਜਿਆ ਮਸਾਂ ਅੱਜ, ਫੇਰ ਵੀ ਕਹਿੰਦਾ ਸੀਗਾ ਜੀ ਉਹ, ਕਹਿੰਦਾ ਡੈਡੀ ਯਾਰ ਹੁਣ ਕਹਿੰਦਾ ਮੈਨੂੰ ਚਿੜੀਆਂ ਲਿਆ ਕੇ ਦੇ ਤੂੰ।
ਹਾਂ, ਅੱਛਾ
ਮੈਂ ਕਿਹਾ ਕੀ ਗੱਲ ਨੇ ਬੇਟਾ? ਕਹਿੰਦਾ ਜੀ ਲੱਗਿਆ ਰਹਿੰਦਾ ਡੈਡੀ, ਕਹਿੰਦਾ ਤੇਰੇ ਦੋ ਗਾਹਕ ਮੁੜ ਗਏ ਕੱਲ।
ਅੱਛਾ,
ਕੱਲ ਉਹਨੇ ਦੇਖ ਲਿਆ ਵੀ ਗਾਹਕ ਮੁੜ ਗਏ ਚਿੜੀਆਂ ਵਾਲੇ।
ਹਾਂ
ਫਿਰ ਉਦੋਂ ਬਾਅਦ ਮੈਂ ਕਿਹਾ ਕੋਈ ਗੱਲ ਨਹੀਂ ਲਿਆਵਾਂਗਾ। ਅੱਜ ਮੈਂ ਗਿਆ ਵੀ ਸੀਗਾ ਦੇਖਣ, ਫਿਰ ਮੈਂ ਪਿੰਜਰਾ ਲਿਆਇਆ ਚਿੜੀਆਂ ਖਾਤਰ ਜੀ।
ਹਾਂ
ਉਹ ਕਹਿੰਦਾ ਡੈਡੀ ਇਹ 'ਚ ਛੱਡਾਂਗੇ ਆਪਾਂ ਛੋਟੇ ਛੋਟੀਆਂ।
ਜੀ,
ਮੇਰੇ ਨਾਲ ਹੱਥ ਵੀ ਵਟਾਉਂਦਾ ਜੀ ਉਹ, ਮੇਰਾ ਜੀ ਵੀ ਲਵਾ ਕੇ ਰੱਖਦਾ, ਮੇਰੇ ਤੋਂ ਪਹਿਲਾਂ ਗਾਹਕ ਲਵੇ ਜਾਂਦਾ ਜੀ ਉਹ।
ਹੂੰ, ਹਾਂ। ਤੇ ਜਿਹੜਾ ਗੁਰਫਤਿਹ ਦੀ ਕਿੰਨੀ ਉਮਰ ਸੀ ਜਦੋਂ ਇਹਦੇ ਪਿਤਾ ਨੂੰ ਕੀ ਹੋ ਗਿਆ ਸੀ?
ਇਹਦੇ ਗੁਰਫਤਿਹ ਦੀ ਉਮਰ ਸੀ ਜਦ ਤਾਂ ਮਹੀਨਾ ਇੱਕੇ ਸੀਗਾ, ਇੱਕ ਮਹੀਨੇ ਦਾ ਸੀ ਜਦ ਇਹ ਜੀ।
ਹਾਂ।
ਜਾਂ ਮੇਰੇ ਵੀਰ ਜੀ ਦਾ ਐਕਸੀਡੈਂਟ ਹੋਇਆ ਸੀਗਾ, ਆਪਣੇ ਮਲੇਰਕੋਟਲੇ ਗਿਆ ਸੀ ਸਬਜ਼ੀ ਲੈਣ ਇਹ ਛੇ ਕੁ ਵਜੇ ਜੀ।
ਅੱਛਾ। ਹਾਂ।
ਛੇ ਕੁ ਵਜੇ ਲੈ ਕੇ ਸਬਜ਼ੀ ਲੈਣ ਗਏ, ਜਾਂਦੇ ਨੂੰ ਸਾਨੂੰ ਅੱਧੇ ਕੁ ਘੰਟੇ ਮਗਰੋਂ ਅੱਧੇ ਘੰਟੇ ਮਗਰੋਂ ਸਾਨੂੰ ਫੋਨ ਆ ਗਿਆ ਜੀ।
ਅੱਛਾ। ਹਾਂ।
ਕਹਿੰਦੇ ਵੀ ਤੁਹਾਡੇ ਪਿੰਡੋਂ ਇੱਕ ਮੁੰਡਾ ਸਬਜ਼ੀ ਲੈਣ ਗਿਆ ਸੀਗਾ, ਵੀ ਉਹਦੀ ਸਾਨੂੰ ਘਰੇ ਆ ਕੇ ਦੱਸਿਆ ਵੀ ਕਹਿੰਦੇ ਲੱਤ ਟੁੱਟ ਗਈ ਉਹਦੀ।
ਹਾਂ, ਠੀਕ ਹੈ।
ਕਹਿੰਦੇ ਵੀ ਲੱਤ ਟੁੱਟ ਗਈ ਸੀ। ਕਿਹਾ ਵੀ ਸਾਡੇ ਮੁੰਡਾ ਗਿਆ ਉਰੋਂ ਸਬਜ਼ੀ ਲੈ ਕੇ, ਕਹਿੰਦਾ ਉਹਦਾ ਮੰਗੂ ਕਿਹੜਾ ਆ?
ਹੂੰ
ਮਾਂ ਮੰਗੂ ਤਾਂ ਉਹਦਾ ਹੀ ਨਾਂ ਆ ਵੀਰੇ, ਮੇਰੇ ਭਰਾ ਦਾ।
ਹੂੰ ਹੂੰ ਹੂੰ
ਕਹਿੰਦੇ ਵੀਰੇ ਉਹਦੀ ਲੱਤ ਟੁੱਟ ਗਈ, ਵੀ ਸਾਨੂੰ ਫਟਾਫਟ ਬੁਲਾਇਆ। ਅਸੀਂ ਗਏ ਜੀ ਉਰੋਂ ਗੱਡੀ ਚ ਕਰਵਾ ਕੇ ਜਿਹਦੇ ਫਟਾਫਟ ਵੀ ਲੈ ਲੈ ਕੇ ਜਾਣਾ ਪਊਗਾ।
ਹੂੰ
ਹਾਂ, ਉਹ ਜਾਂ ਵੀਰ ਜੀ ਫਿਰ ਦੇਖਿਆ ਉੱਥੇ ਜਾ ਕੇ ਸਾਡਾ ਮਨ ਭਰਿਆ ਆ ਵੀ ਇਹਦਾ ਹੈ ਹੀ ਉਹ ਨਹੀਂ, ਵੀ ਸਾਸ ਜਮੀ ਤੋੜ ਗਿਆ।
ਹੂੰ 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 ਹੂੰ
ਉਹਦਾ ਸਿਰ ਸੁਰ ਚੱਕ ਕੇ ਦੇਖਿਆ, ਸਿਰ ਚੱਕ ਕੇ ਦੇਖਿਆ, ਉਹਦੇ ਵਿੱਚੋਂ ਖੋਪੜੀ ਨਿਕਲੀ ਜੀ, ਜਿਵੇਂ ਆਪਣੇ ਪੱਥਰ ਦੀ ਖੋਪੜੀ ਹੁੰਦੀ ਆ, ਇੱਕ ਟੁਕੜਾ ਜਿਹਾ।
ਹੂੰ ਹੂੰ
ਉਹ ਜਾਂ ਦੇਖਿਆ ਪੂਰਾ ਹੋਇਆ ਵੇ ਦੀ ਜੀ।
ਹੂੰ ਫਿਰ ਉਸ ਤੋਂ ਬਾਅਦ ਜੇ ਫਿਰ ਇਹਦਾ ਇੱਕ ਉਦੋਂ ਹੀ ਇਹਦਾ ਜਨਮ ਹੋਇਆ ਹੋਇਆ ਸੀ ਗੁਰਫਤਿਹ ਦਾ ਜਾਂ?
ਉਸ ਤੋਂ ਬਾਅਦ ਫਿਰ ਹਾਂਜੀ, ਜਦ ਹੋਇਆ ਵੇ ਸੀਗਾ ਜੀ, ਜਦ ਇਹ ਬਸ ਮਹੀਨੇ ਕੇ ਵੀਹ ਦਿਨਾਂ ਦੀ ਸੀ ਅਸਲੀ ਜੀ।
ਅੱਛਾ, ਮਹੀਨੇ ਦਾ ਹੈ। ਠੀਕ ਹੈ।
ਹਾਂਜੀ, ਜਦ ਇਹ ਜਮੀ ਛੋਟਾ ਜਿਹਾ ਸੀਗਾ।
ਫਿਰ ਮਾਤਾ ਜਾਣੀ ਉਹਨਾਂ ਦੀ ਮਤਲਬ ਛੱਡ ਕੇ ਚਲੇ ਗਏ ਤੁਹਾਡੇ ਕੋਲ?
ਉਹ ਮਾਤਾ ਜੀ ਬਾਗੀ ਸੀ ਸਾਡੇ ਲਵੋਂ। ਹਾਂਜੀ, ਫਿਰ ਮਾਤਾ ਦੀ ਉਮਰ ਵੀ ਨਹੀਂ ਸੀਗੇ ਰੱਖਣ ਦੇ, ਦੇਖੋ ਤੀਹ ਬੱਤੀ ਸਾਲ ਦੀ ਸੀਗੀ ਉਹ।
ਠੀਕ ਹੈ,
ਉਹ ਕਹਿੰਦੀ ਮੈਂ ਰਹਿਣਾ ਨਹੀਂ ਹੈਗਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਸੀਗਾ ਭਾਈ ਤੇਰੀ ਮਰਜ਼ੀ ਹੈ, ਦੇਖ ਸਾਡੇ ਵੱਲੋਂ ਤੈਨੂੰ ਖੁੱਲ੍ਹੀ ਛੁੱਟੀ ਆ, ਤੇਰਾ ਸਾਥ ਦੇਵਾਂਗੇ ਪੂਰਾ।
ਠੀਕ ਹੈ।
ਪਰ ਉਹਨੇ ਸਾਥ ਆਪਾਂ ਤੋਂ ਲਿਆ ਨਹੀਂ, ਫਿਰ ਇਸ ਨੇ ਬੱਚਾ ਰੱਖ ਲਿਆ ਜੀ ਉਹ।
ਅੱਛਾ।
ਹਾਂਜੀ, ਉਹ ਬੱਚਾ ਫਿਰ ਕਹਿੰਦੀ ਮੈਂ ਲੈ ਕੇ ਨਹੀਂ ਜਾਣਾ, ਇਹ ਸੀਗਾ ਵੀ ਅਸੀਂ ਦੇਣਾ ਨਹੀਂ।
ਤੇ ਇਹ ਹਾਂ, ਠੀਕ ਹੈ। ਤੁਹਾਡੇ ਆਪਣੇ ਬੱਚੇ ਕਿੰਨੇ ਨੇ?
ਹਾਂਜੀ, ਮੇਰੇ ਬੱਚੇ ਜੀ ਇੱਕ ਗੁੜੀਆ ਜੀ ਮੇਰੀ ਬਾਈ ਕੁ ਸਾਲ ਦੀ ਹੈ ਜੀ, ਮੇਰਾ ਬੇਟਾ ਵੀਹ ਕੁ ਸਾਲ ਦਾ ਜੀ।
ਹਾਂ। ਫਿਰ ਜਿਹੜਾ ਤੁਹਾਡਾ ਜਿਵੇਂ ਆਮਦਨ ਦਾ ਸੋਰਸ ਕੀ ਜ਼ਰੀਆ ਕੀ ਹੈ?
ਮੇਰੇ ਆਮਦਨ ਬਾਅਦ ਜੀ ਇਹਦੇ ਸਿਰ ਤੇ ਤੋਰੀ ਫੁਲਕਾ ਚੱਲਦਾ ਜੀ, ਇਹਦੇ ਸਿਰ ਤੇ ਮਿਹਨਤ ਕਰਦਾ ਜੀ, ਨਾਲ ਘਰ ਦੇ ਲੱਗੇ ਰਹਿੰਦੇ ਨੇ, ਨਾਲ ਬੱਚੇ ਆ ਜਾਂਦੇ ਨੇ, ਉਹ ਮੇਰੀ ਸਪੋਰਟ ਕਰਾਈ ਜਾਂਦੇ ਨੇ ਜੀ।
ਅੱਛਾ। ਹਾਂ ਹਾਂ ਹਾਂ,
ਜਾਣੀ ਕਿ ਵਧੀਆ ਬਸ ਇਹਦੇ ਨਾਲ ਸਿਰ ਤੇ ਕੰਮ ਚੱਲੀ ਜਾਂਦਾ ਪਰਮਾਤਮਾ ਦੀ ਕਿਰਪਾ ਨਾਲ ਜੀ।
ਠੀਕ ਹੈ। ਅੱਜ ਵੈਸੇ ਅਚਾਨਕ ਗੁਰਫਤਿਹ ਇੱਥੇ ਹੈ ਨਹੀਂ, ਲੋਕ ਵੈਸੇ ਜਿਹੜੇ ਗਾਹਕ ਆਉਂਦੇ ਨੇ ਉਹਨੂੰ ਪਿਆਰ ਬੜਾ ਕਰਦੇ ਨੇ।
ਹਾਂਜੀ, ਉਹ ਉਹ ਬਹੁਤ ਕਰਦੇ ਨੇ ਜੀ, ਉਹਦੀਆਂ ਬਿੱਲੀਆਂ ਅੱਖਾਂ ਨੇ ਜੀ।
ਹਾਂ
ਉਹ ਬਿੱਲੀਆਂ ਅੱਖਾਂ ਦੇ ਵਿੱਚੋਂ ਕਹਿੰਦੇ ਗੀਤ ਲਾਇਆ, ਬਿੱਲੀਆਂ ਅੱਖਾਂ ਦੇ ਤੇਰੇ ਪਤਾ ਨਹੀਂ ਕਿਵੇਂ ਬੱਚੇ ਪੜ੍ਹਦੇ ਨੇ।
ਹਾਂ ਹਾਂ ਜੀ
ਉਹ ਕਣ ਗੀਤ ਲਾ ਕੇ ਉਹਨੂੰ ਕਹਿੰਦਾ ਡੈਡੀ ਦੇਖ ਮੇਰੀਆਂ ਬਿੱਲੀਆਂ ਅੱਖਾਂ ਘੈਂਟ ਲੱਗਦੀਆਂ ਨੇ।
ਜੀ,
ਹਾਂ ਘੈਂਟ ਨੇ। ਉਹਨੂੰ ਗਾਹਕ ਕਰਦਾ ਵੀ ਬਹੁਤ ਆ ਜੀ ਪਿਆਰ ਉਹਨੂੰ, ਉਹਦੇ ਉਹਦੇ ਗਾ ਉਹਦੇ ਪਿਆਰ ਨਾਲ ਗਾਹਕ ਮੇਰੇ ਬਹੁਤ ਵੱਧ ਗਿਆ ਜੀ।
ਠੀਕ ਹੈ, ਠੀਕ ਹੈ। ਤੇ ਇੱਕ ਹੈ ਨਾ ਥੋੜ੍ਹੇ ਥੋੜ੍ਹੇ ਅਸੀਂ ਚਾਹਾਂਗੇ ਮਾੜਾ ਜਿਹਾ ਦਿਖਾਇਓ, ਇਹ ਕੀ ਚੀਜ਼ ਹੈ?
ਹਾਂਜੀ, ਇਹ ਆਹ ਤਾਂ ਹੈਗਾ ਜੀ ਵੀਰ ਜੀ ਆਲਣਾ, ਜਿਵੇਂ ਆਪਣੇ ਘਰਾਂ 'ਚ ਲਟਕਾ ਦਿੰਦੇ ਨੇ ਟੌਰ ਖਾਤਰ ਔਰ ਚਿੜੀ ਖਾਤਰ।
ਠੀਕ ਹੈ, ਠੀਕ ਹੈ
ਜਿਹੜੀ ਚਿੜੀ ਆਉਂਦੀ ਆ ਉਹਦੇ ਵਿੱਚ ਵੜ ਕੇ ਬੈਠਦੀ ਆ, ਉੱਪਰ ਪਾਣੀ ਜੀ ਥੱਲੇ ਦਾਣਾ।
ਜੀ।
ਹਾਂਜੀ, ਜਿਹੜੀ ਹੁਣ ਆਹ ਪ੍ਰੋਜੈਕਟ ਆਈ ਵੀ ਇਹਦੇ ਨਾਲ ਦੀ ਹੈ ਜੀ।
ਅੱਛਾ।
ਆਹ ਤੋਤੇ ਵਾਲਾ ਜੀ, ਜਿਹੜੀ ਆਹ ਕੌਲੀ ਹੈ ਜੀ, ਇਹ ਇਹ ਆਪਣੇ ਬਰਾਂਡੇ 'ਚ ਲਟਕਾ ਦਿਓ ਪਾਣੀ ਪਾ ਕੇ, ਪਾਣੀ ਜਾਨਵਰ ਪੀਊਗਾ ਜੀ।
ਹਾਂ, ਠੀਕ ਹੈ। ਜਾਨਵਰ। ਤੇ ਇਹ ਆਹ ਤੋਤੇ ਵਾ?
ਇੱਕ ਇਹ ਇਹ ਤੋਤੇ ਖਾਤਰ ਜਿਹਦਾ ਸਰਾਖ ਉੱਪਰ ਰੱਖਿਆ ਹੋਇਆ ਜੀ ਮੇਰਾ।
ਠੀਕ ਹੈ।
ਇੱਕ ਹੋਰ ਆਈਟਮ ਕੱਲ੍ਹ ਤਿਆਰ ਕਰੀ ਹੈ ਜੀ ਨਵੀਂ, ਦੇਖਦਾ ਜੇ ਮਾਲਕ ਚਲਾਊਗਾ ਜੀ ਉਹਨੂੰ।
ਹਾਂ ਹਾਂ।
ਇਹ ਆਹ ਕਰੀ ਹੈ ਜੀ ਉਹ। ਇਹ ਮੈਂ ਪੀਪੇ ਦਾ ਜੀ ਮੈਂ ਵੱਢ ਕੇ ਬੈਠੇ ਬੈਠੇ ਦਿਮਾਗ 'ਚ ਪਾ ਲਈ ਗੱਲ।
ਅੱਛਾ।
ਇਹ ਮੈਂ ਇਹਦਾ ਪਾਣੀ ਦਾ ਪ੍ਰੋਜੈਕਟ ਲਾਤਾ ਜੀ ਇਹ 'ਚ, ਵੀ ਪਾਣੀ ਭਰ ਕੇ ਰੱਖੋ ਜਿੱਥੇ ਚਿੜੀਆਂ ਆਉਂਦੀਆਂ ਨੇ ਉੱਪਰ ਟੰਗ ਦਿਓ ਕਿਸੇ ਦਰਖਤ ਤੇ, ਵੀ ਲੋੜ ਨਹੀਂ ਦੁਬਾਰੇ ਦੇਖਣ ਦੀ ਇਹਨੂੰ।
ਹਾਂ। ਅੱਛਾ। ਫਿਰ ਚਿੜੀਆਂ ਬੈਠਣਗੀਆਂ ਕਿਵੇਂ?
ਆਹ ਗਲਾਈ ਤੇ ਜੀ ਇਹ ਪੂਰਾ ਜਿੰਨਾ ਮਰਜ਼ੀ ਹੱਥ ਫੇਰ ਲਓ ਜੀ, ਇਹ ਪੂਰਾ ਮੇਰਾ ਗੋਲ ਕਰਿਆ ਹੋਇਆ ਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਇੱਕ ਨੇ ਆਹ ਚੌਰਸ ਆ ਜੀ ਜਿਹੜਾ, ਇੱਕ ਨੇ ਆਹ ਬਣਿਆ ਹੋਇਆ ਜੀ।
ਇਸ ਤਰ੍ਹਾਂ ਹੀ ਆ ਬਣਾਤਾ ਹੈ।
ਇੱਕ ਹੋਰ ਬਣਾਇਆ ਜੀ ਆਪ ਆਪਦੇ ਹੱਥੀਂ, ਇੱਕ ਉਹ ਪਿਆ ਜੀ, ਉਹ ਵੀ ਦਿਖਾਉਣਾ ਤੁਹਾਨੂੰ ਜੀ।
ਠੀਕ ਹੈ। ਤੇ
ਇੱਕ ਆਹ ਪਿਆ ਜੀ।
ਆ ਵੀ ਨੇ, ਆ ਕੀ ਹੈ?
ਆਹ ਤੋਤਿਆਂ ਖਾਤਰ ਹੈ ਜੀ, ਇਹ ਦੋ ਸੱਤ ਹੋ ਗਏ ਜੀ, ਨੀਚੇ ਔਰ ਉੱਪਰ ਵੀਰ ਜੀ ਇਹ।
ਅੱਛਾ, ਡਬਲ ਸਟੋਰੀ ਹੈ।
ਡਬਲ ਸਟੋਰੀ ਹੈ ਜੀ ਇਹ।
ਠੀਕ ਹੈ।
ਆਹ ਇਹਦੀ ਟਾਕੀ ਹੈ ਜੀ, ਆਹ ਦੇਖੋ।
ਹਾਂ, ਅੱਛਾ, ਇੱਕ ਆਹ ਖੋਲਿਓ।
ਆਹ ਟਾਕੀ। ਇੱਕ ਆਹ ਸੀਗੀ ਜੀ।
ਠੀਕ ਹੈ।
ਆਹ ਦੋ ਟਾਕੇ ਨੇ ਇਹ।
ਹਾਂ, ਆ ਆ
ਇਹ ਦਾਣੇ ਪਾਉਣ ਖਾਤਰ ਹੈ ਜੀ, ਜਿੱਥੇ ਚਿੜੀ ਆਉਂਦੀ ਆ ਆਪਣੇ ਘਰਾਂ 'ਚ, ਬਰਾਂਡੇ 'ਚ, ਇਹਨੂੰ ਲਟਕਾ ਦਿਓ ਫੁੱਲ ਭਰ ਕੇ ਜੀ, ਉੱਪਰੋਂ ਖੁੱਲਦੀ ਆ ਇਹ।
ਹਾਂ,
ਆ ਦੇਖੋ ਜੀ।
ਅੱਛਾ।
ਆਹ ਖੁੱਲ ਗਈ ਜੀ।
ਠੀਕ ਹੈ।
ਇਹਨੂੰ
ਅੱਛਾ, ਵਿੱਚ ਬੈਠ ਕੇ ਖਾਈ ਜਾਂਦੀ ਹੈ ਇਹਦੇ ਸਾਈਡ ਤੇ।
ਆ ਕੀਲੀ ਤੇ ਜੀ।
ਠੀਕ ਹੈ।
ਕੀਲੀ ਤੇ ਬੈਠ ਕੇ ਖਾਊਗੀ ਜੀ ਇਹ।
ਆ ਕੀ ਚੀਜ਼ ਹੈ?
ਇਹ ਮੈਂ ਬਾਂਸ ਦਾ ਤਿਆਰ ਕਰਿਆ ਜੀ ਆਲਣਾ, ਜਿਹੜੀ ਮਿੱਟੀ ਚਿੜੀ ਖਾਂਦੀ ਹੈ ਜੀ।
ਆ ਦਿਖਾਇਓ।
ਇਹ ਮਿੱਟੀ ਵਾਲੀ ਚਿੜੀ ਦਾ ਕਰਿਆ ਜੀ ਤਿਆਰ, ਜਿਹੜੀ ਮਿੱਟੀ ਦਾ ਆਲਣਾ ਬਣਾਉਂਦੀ ਹੈ।
ਨਹੀਂ, ਇਹ ਕਿਵੇਂ ਕੰਧ ਤੇ ਐ ਟੰਗਿਆ ਜੋ ਕਿਵੇਂ?
ਐ ਐ ਲੱਗੂਗਾ ਜੀ ਇਹ।
ਅੱਛਾ।
ਇੱਕਣ ਲੱਗੂ, ਇਹਦੇ ਉੱਪਰ ਆ ਕੇ ਉਹਨੇ ਬ੍ਰੇਕ ਮਾਰਨਾ ਜੀ।
ਇਹਦੇ ਤੇ ਬੈਠੇਗੀ ਇੱਥੇ?
ਹਾਂ, ਇੱਥੋਂ ਫਿਰ ਉਹ ਵੜੂਗੀ ਇਹ 'ਚ।
ਇਹਦੇ ਵਿੱਚ ਵੜੂਗੀ।
ਜੇ ਉਹਦਾ ਮਨ ਕਰਦਾ ਇੱਕ ਕਿੱਲੀ ਉੱਪਰ ਲਾਤੀ, ਜੇ ਉਹਨੇ ਬੈਠਣਾ ਉਰੇ ਬੈਠ ਸਕਦੀ ਹੈ।
ਬੈਠ ਸਕਦੀ ਹੈ।
ਹਾਂਜੀ।
ਤੇ
ਇੱਕ ਹੋਰ ਦਿਖਾਉਣਾ ਜੀ ਆਈਟਮ।
ਹਾਂ, ਆ ਬਾਈ ਨੇ ਵੇਖੋ ਕਿੰਨੇ ਸੋਹਣੇ ਆਲਣੇ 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 ਨੇ। ਆ ਅੰਦਰ ਵੀ ਇਹਦੀ ਦੁਕਾਨ ਭਰੀ ਪਈ ਆ ਵੀਰ ਦੀ।
ਅੰਦਰ ਵੀ ਭਰੇ ਵੀ ਆ ਜੀ। ਆਹ ਦੇਖੋ ਜੀ, ਆਹ ਵੀ ਆਪਦੇ ਆਹ ਵੀ ਦੇਖੋ ਜੀ, ਆਪਦੇ ਆਪੇ ਪ੍ਰੋਜੈਕਟ ਤਿਆਰ ਕਰਿਆ ਇਹ।
ਆਹ ਦੁਕਾਨ ਦੇ ਵਿੱਚ ਦੇਖੋ। ਅੱਛਾ।
ਇਹ ਆਲੇ ਦੁਆਲੇ ਦੇ ਮੈਂ ਲੱਕੜ ਲਾਤੀ ਜੀ ਗਰਮੀਆਂ ਕਰਕੇ।
ਅੱਛਾ।
ਉੱਪਰੋਂ ਠੰਡ ਤੇ ਹੋ ਗਏ ਇਹਨੂੰ, ਨਾਰੀਅਲ ਸਾਰਾ ਇਹ।
ਠੀਕ ਹੈ।
ਹਾਂਜੀ।
ਠੀਕ ਹੈ।
ਇਹ ਗਟਾਰ ਖਾਤਰ ਹੈ ਜੀ।
ਅੱਛਾ, ਲਾਲੀਆਂ ਵੜਦੀਆਂ ਨੇ, ਲਾਲੀ ਵੀ ਕਹਿੰਦੇ ਨੇ।
ਹਾਂ ਜੀ, ਹਾਂ।
ਹਾਂ, ਗਿਟਾਰ।
ਆਹ ਗਟਾਰ ਲਾ, ਆਹ ਕਾਟੋ ਦਾ ਹੋ ਗਿਆ ਜੀ।
ਅੱਛਾ, ਕਾਂਟੋ ਵਾਸਤੇ ਵੀ ਹੈ।
ਹਾਂਜੀ, ਇਹ ਲੰਬਾ ਜੀ, ਕਾਟੋ ਦਾ ਸਰਾਕ ਲੰਬਾ ਹੁੰਦਾ ਇਹ।
ਠੀਕ ਹੈ।
ਹਾਂਜੀ, ਇਹਦਾ ਬੈਨੀਫਿਟ ਬਹੁਤ ਆ ਜੀ, ਬਹੁਤ ਲੈ ਕੇ ਗਏ ਨੇ, ਕਹਿੰਦੇ ਵੀਰੇ ਜਦ ਧਰਨਾ ਸਾਰੇ ਵਿੱਚ ਬਹਿ ਜਾਂਦੀ ਹੈ।
ਅੱਛਾ।
ਹਾਂਜੀ।
ਤੇ ਉਹ ਜਿਹੜੇ ਨੇ?
ਇਹ ਜਿਹੜੇ ਆ ਆ ਗਿਆ ਜੀ ਫਿਲਟਰ ਪਾਣੀ ਵਾਲਾ, ਦੇਖੋ ਜੀ, ਜਾਨਵਰਾਂ ਨੂੰ ਵੀ ਆਪਾਂ ਪੂਰਾ ਮਨੋਂ ਤਨੋਂ ਪਿਆਰ ਕਰਦੇ ਹਾਂ। ਇਹਨੂੰ ਖੋਲੋ ਜੀ ਪੂਰਾ।
ਹਾਂ ਹਾਂ।
ਖੋਲ ਕੇ ਇਹਨੂੰ ਭਰ ਦਿਓ।
ਅੱਛਾ।
ਇਹ ਜਿੰਨਾ ਪਾਣੀ ਦਾ ਬੈਲੈਂਸ ਆਊਗਾ ਉਨੇ ਨਿਕਲੂਗਾ, ਉਦੋਂ ਫਾਲਤੂ ਬਾਹਰ ਨਹੀਂ ਜਾਊਗਾ ਜੀ ਪਾਣੀ।
ਠੀਕ ਹੈ।
ਉਨੇ ਹੀ ਪੀਣਗੇ ਜੀ ਇਹ।
ਠੀਕ ਹੈ।
ਹਾਂਜੀ।
ਤੇ ਹੋਰ ਆ ਜਿਹੜੇ ਨੇ ਉੱਪਰਲਾ ਦਿਖਾਇਓ, ਤੋਤੇ ਵਾਲੇ ਨੇ।
ਇਹ ਆ ਗਿਆ ਜੀ ਤੋਤੇ ਵਾਲਾ ਪ੍ਰੋਜੈਕਟ।
ਲਿਆਇਓ।
ਆ ਦੇਖੋ ਜੀ।
ਹੌਲੀ ਆਰਾਮ ਨਾਲ ਨਾ ਇੱਕ ਥਾਂ ਧਿਆਨ ਰੱਖਿਆ ਕਰੋ ਤਾਂ ਕਿ ਜਿਹੜੇ ਸਾਡੇ ਦਰਸ਼ਕ ਨੇ ਦੇਸ਼ ਵਿਦੇਸ਼ ਚ ਤੁਹਾਨੂੰ ਦੇਖ ਰਹੇ ਨੇ।
ਹਾਂਜੀ ਠੀਕ ਹੈ ਜੀ।
ਤੇ ਦੋਸਤੋ, ਇਹ ਵੱਖ-ਵੱਖ ਤਰ੍ਹਾਂ ਦੇ ਕਾਲਾ ਵੀਰ ਜਿਹੜੇ ਆਲਣੇ ਬਣਾਉਂਦਾ ਹੈ ਪੰਛੀਆਂ ਦੇ। ਤੇ ਜਿਹੜੇ ਆਰਡਰ ਜਿਹੜੇ ਜੇ ਕਿ ਮੰਨ ਲਓ ਤੁਹਾਡੇ ਤੋਂ ਦੂਰ ਮੰਗਾਉਂਦੇ ਨੇ, ਮੰਨ ਲਓ ਹਰਿਆਣੇ 'ਚ ਜਾਂ ਕੋਈ ਰਾਜਸਥਾਨ ਬੈਠੇ ਨੇ, ਤਾਂ ਤੁਸੀਂ ਫੋਨ ਨੰਬਰ ਬੋਲ ਦਿਓ ਤੁਹਾਡਾ ਇੱਕ ਵਾਰੀ।
ਹਾਂਜੀ, ਹਾਂਜੀ, ਅਠਾਸੀ ਸੱਤ ਸੌ ਉਨੱਤੀ ਜੀ।
ਹਾਂ।
ਚਾਲੀ ਅੱਠ ਪਚਾਨਵੇਂ ਵੀਰ ਜੀ।
ਅਠਾਸੀ ਸੱਤ ਸੌ ਉਨੱਤੀ ਚਾਲੀ ਚਾਲੀ ਅੱਠ ਸੌ ਪਚਾਨਵੇਂ।
ਹਾਂਜੀ, ਅੱਠ ਪਚਾਨਵੇਂ ਜੀ। ਹਾਂਜੀ ਵੀਰ ਜੀ, ਚਾਲੀ ਅੱਠ ਪਚਾਨਵੇਂ ਜੀ।
ਠੀਕ ਹੈ। ਠੀਕ ਹੈ।
ਪਿੰਡ ਬਾਗੜੀਆਂ ਜੀ, ਰੋਡ ਅਮਰਗੜ੍ਹ ਆ ਜੀ।
ਤੇ ਇੱਕ ਆ ਕੀ ਤੁਸੀਂ ਕਹਿ ਰਹੇ ਸੀ?
ਇਹ ਇੱਕ ਆਹ ਜੀ ਸਮਾਨ ਦੇਖੋ ਜੀ, ਆਹ ਤਿਆਰ ਹੋਇਆ ਪਿਆ ਜੀ, ਪੈਕਿੰਗ ਕਰਿਆ ਹੋਇਆ ਇਹ ਆ ਮੰਨੋ।
ਅੱਛਾ।
ਇਹ ਅੱਜ ਸਵੇਰ ਮੈਂ ਇਹ ਚਾੜ ਦੇਣਾ ਜਹਾਜ਼।
ਇਹ ਆਰਡਰ ਬੁੱਕ ਆ ਤੁਹਾਡਾ?
ਇਹ ਆਰਡਰ ਬੁੱਕ ਆ ਜੀ, ਅਮਰੀਕਾ ਤੋਂ ਹੋਇਆ ਹੋਇਆ ਜੀ।
ਠੀਕ ਹੈ।
ਉਹ ਬਾਬਾ ਜੀ ਦੀ ਫੋਟੋ ਵੀ ਦਿਖਾ ਦੂੰਗਾ ਜੀ, ਜੇ ਨਹੀਂ ਵਾਲਿਆਂ ਨੂੰ ਯਕੀਨ ਆਉਂਦਾ ਜੀ। ਇਹ ਅਮਰੀਕਾ ਜਾਣਾ ਜੀ।
ਠੀਕ ਹੈ।
ਇਹਨੂੰ ਹੋ ਗਏ ਜੀ ਬੁੱਕ ਕਰੇ ਨੂੰ ਦਸ ਦਿਨ, ਜਾਣੀ ਕਿ ਅੱਜ ਸਵੇਰ ਮੈਂ ਮੁੰਡੇ ਨੂੰ ਦੇਖਦਾ ਜੀ, ਉਹਨੂੰ ਹੈ ਉਹੀ ਛੋਟੇ ਨੂੰ, ਗੁਰਫਤਿਹ ਨੂੰ।
ਹੂੰ। ਠੀਕ ਹੈ।
ਉਹ ਕਹਿੰਦਾ ਡੈਡੀ ਮੈਂ ਪਵਾਉਂਗਾ ਕਿ ਤੁਹਾਡੇ ਨਾਲ।
ਠੀਕ ਹੈ।
ਹਾਂਜੀ।
ਚਲੋ।
ਇੱਕ ਆਹ ਪ੍ਰੋਜੈਕਟ ਆ ਜੀ, ਇਹ
ਦਿਖਾਓ।
ਇਹ ਹੁਣ ਦਾਣਾ ਇਹ ਮਤਲਬ ਜਿੱਥੇ ਅਗਲਾ ਕਹਿੰਦਾ ਵੀਰੇ ਚਿੜੀ ਵੜਦੀ ਨਹੀਂ, ਮੈਂ ਕਹਿੰਦਾ ਗਾਰੰਟੀ ਆ ਵੀਰੇ, ਮੇਰੇ ਤੋਂ ਇੱਕ ਲੈ ਕੇ ਜਾਵੋ, ਜੇ ਇੱਕ ਚਿੜੀ ਆਉਂਦੀ ਆ ਤਾਂ ਪੰਜਾਹ ਨੂੰ ਖਿੱਚ ਕੇ ਲੈ ਕੇ ਆਊਗੀ ਨਾਲ।
ਹਾਂ। ਹਾਂ। ਠੀਕ ਹੈ। ਇਹਦੀ ਕੀ ਕੀਮਤ ਕਿੰਨੀ ਕੁ ਹੁੰਦੀ ਹੈ ਇਹਦੀ?
ਇਹਦੇ ਇੰਨੇ ਇਹਦੀ ਕੀਮਤ ਕੋਈ ਜ਼ਿਆਦਾ ਨਹੀਂ ਜੀ, ਇੱਕ ਸੌ ਵੀਹ ਰੁਪਏ ਦਾ, ਇੱਕ ਸੌ ਦਸ ਦਾ ਹੈ ਜੀ।
ਠੀਕ ਹੈ।
ਇਹ ਕਿਲੋ ਦਾ ਪੈਕਟ ਆ ਜੀ।
ਠੀਕ ਹੈ।
ਹਾਂਜੀ।
ਮਤਲਬ ਇਹਨੂੰ ਖਾਣ ਦੇ ਲਾਲਚ 'ਚ ਆ ਜਾਂਦੇ ਨੇ, ਫਿਰ ਰੌਣਕ ਲੱਗ ਜਾਂਦੀ ਹੈ।
ਆਉਂਦੀ ਆ ਜੀ, ਇਹਦੇ ਵਿੱਚ ਲੱਗਦੀ ਹੈ ਜੀ ਫੁੱਲ, ਜਿੱਥੇ ਮੈਂ ਪਾਉਣਾ ਮੇਰੇ ਵੀ ਫੁੱਲ ਰੌਣਕ ਲੱਗੀ ਰਹੀ ਤੇ ਉੱਥੇ ਡੇ ਕਿੱਕਰ ਤੇ ਜੀ।
ਠੀਕ ਹੈ।
ਮੇਰੀ ਕੰਧ ਉੱਪਰ ਵੀ ਮੈਂ ਪਾਉਣਾ, ਮੈਂ ਕਹਿੰਦਾ ਇੰਨਾ ਖਿੱਚ ਪਾਉਂਦੀ ਹੈ ਜੀ ਇਹਦੇ ਵਿੱਚ, ਇਹੋ ਜਿਹਾ ਪਤਾ ਨਹੀਂ ਕੀ ਪਾਇਆ ਵਾ ਉਹਨਾਂ ਦੇ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਆ ਆ ਵੀ ਉਹੀ ਨੇ ਹਨਾ ਪਾਣੀ ਵਾਲੇ?
ਆ ਵੀ ਹੋਏ ਨੇ ਜੀ, ਇੱਕ ਹੋਰ ਵੀ ਦਿਖਾਉਣਾ ਜੀ, ਆ ਜਾਓ ਇੱਧਰ। ਆ ਹੁਣ ਦੇਖੋ ਮਾਲ ਸਾਰਾ ਦੁਕਾਨ ਮੇਰੀ ਖਾਲੀ ਹੋ ਗਈ, ਪਹਿਲਾਂ ਭਰੀ ਵੀ ਸੀ ਸਾਰੀ, ਨਿਕਲ ਗਿਆ ਮਾਲ ਜੀ ਮੇਰਾ।
ਹਾਂਜੀ। ਇਹ ਠੀਕ ਹੈ। ਇਹ ਕਾਲੇ ਵੀਰ ਦਾ ਪਰਿਵਾਰ ਹੈ ਜੀ, ਜਿਹੜੇ ਵੀ ਸਾਡੇ ਦੇਸ਼ ਵਿਦੇਸ਼ ਚੋਂ ਵੇਖ ਰਹੇ ਨੇ ਦਰਸ਼ਕ, ਤੇ ਇਹ ਭੈਣ ਹੋਣੀ ਬਣਾ ਰਹੇ ਨੇ।
ਹਾਂਜੀ, ਇਹ ਵੀ ਦਿਖਾ ਦਿਓ ਨਾਲ।
ਇਹ ਰੰਗ ਕਰ ਇਹ ਰੰਗ ਅੱਛਾ ਇਹ ਆਪ ਕਰਦੇ ਹੋ ਤੁਸੀਂ ਹੈਂ?
ਇਹ ਇਹ ਰੰਗ ਕਰ ਰਹੇ ਨੇ। ਹਾਂ ਜੀ, ਰੰਗ ਆਪ ਕਰਦਾ ਮੈਂ, ਬਣਾ ਬਣਾ ਦੇ ਜਾਂਦਾ ਜੀ।
ਠੀਕ ਹੈ। ਇਹ ਇੱਥੇ ਦਿਖਾਇਓ ਇੱਥੇ।
ਆਹ ਦੇਖੋ ਜੀ, ਆਹ ਵੀ ਆਲਣਾ ਜੀ, ਤਿੰਨ ਚਿੜੀਆਂ ਵੜਨਗੀਆਂ ਜੀ। ਇਹ ਹਾਂ ਇਹ ਹਾਂ ਜੀ, ਹਾਂਜੀ,
ਅੱਛਾ, ਇਹ ਆਹ ਡੰਡੇ ਤੇ ਬੈਠ ਜਾਣਗੀਆਂ ਦੋਨਾਂ ਤੇ, ਤੇ ਆਹ ਡੱਕਿਆਂ ਤੇ ਜਿਵੇਂ ਬੈਠ ਗਈਆਂ, ਇੱਧਰ ਵੜ ਜਾਂਦੇ ਨੇ ਵਿੱਚ।
ਇਹ ਵਿੱਚ ਵੜਦੀਆਂ ਨੇ ਜੀ। ਹਾਂਜੀ, ਇਹ ਪੱਤੀਆਂ ਲੱਗੀਆਂ ਹੋਈਆਂ ਨੇ ਟੰਗਣ ਖਾਤਰ ਜਿੱਥੇ ਆਪਾਂ ਲਾਉਣਾ ਜੀ ਇਹ।
ਆਹ ਪੱਤੀਆਂ ਲੱਗੀਆਂ ਹੋਈਆਂ ਨੇ ਕੱਸਣ ਵਾਸਤੇ। ਠੀਕ ਹੈ, ਠੀਕ ਹੈ, ਵੈਰੀ ਗੁੱਡ।
ਹਾਂਜੀ,
ਇਹ ਨਵੀਂ ਚੀਜ਼ ਹੈ।
ਇਹ ਨਵੀਂ ਗੱਡੀ ਹੈ ਜੀ ਆਈਟਮ।
ਹੂੰ। ਤੇ ਇਹ ਵੇਖ ਸਕਦੇ ਹੋ ਜੀ, ਇਹਨਾਂ ਦਾ ਵੀਰ ਦਾ ਪਰਿਵਾਰ ਜਿਹੜਾ ਨਾਲ ਇਹਨਾਂ ਦੇ ਮਿਹਨਤ ਮੁਸ਼ੱਕਤ ਕਰਕੇ ਆਪਣੇ ਬੱਚਿਆਂ ਨੂੰ ਵੀ ਪੜ੍ਹਾ ਰਹੇ ਨੇ।
ਮੇਰੇ ਨਾਲ ਸਪੋਰਟ ਕਰਦੇ ਨੇ ਜੀ ਪੂਰੀ।
ਤੇ ਜਿਹੜਾ ਗੁਰਫਤਿਹ, ਜਿਹਦੇ ਪਿਤਾ ਦੀ ਡੈਥ ਹੋ ਗਈ, ਜਾਣੀ ਇਹਨਾਂ ਦਾ ਕਾਲੇ ਵੀਰ ਦਾ ਭਰਾ ਜਿਹੜਾ, ਜਿਹਨਾਂ ਦਾ ਐਕਸੀਡੈਂਟ ਹੋ ਗਿਆ ਸੀ।
ਹੁਣ ਆਹ ਦੇਖੋ ਜੀ,
ਤੇ
ਹੁਣ ਆਹ ਵੀ ਬੋਤਲ ਹੈ ਜੀ ਵੱਡੀ, ਇਹਦੇ ਵਿੱਚ ਫਰਕ ਹੈ ਜੀ, ਜਿਹੜੀ ਦੂਈ ਦਿਖਾਈ ਤੇ ਇਹਦੇ ਉੱਪਰ ਤਾਂ ਛੇ ਬੈਠਣਗੇ ਜੀ।
ਹਾਂਜੀ, ਇਹਦਾ ਕੀ ਫਰਕ ਹੈ? ਹਾਂ, ਅੱਛਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਮਤਲਬ ਦਸ ਜਾਨਵਰ ਇਸ ਤੇ ਖਾਣਾ ਖਾ ਸਕਦੇ ਨੇ।
ਇਹ ਦੇਖ ਲਓ ਜੀ, ਇੱਕ, ਹਾਂ ਜੀ, ਹਾਂਜੀ, ਖਾ ਸਕਦੇ ਨੇ ਜੀ ਬੈਠ ਕੇ, ਆਪਦਾ ਪੇਟ ਪੂਜਾ ਕਰ ਸਕਦੇ ਨੇ ਜੀ ਇਹਦੇ ਉੱਪਰ ਬੈਠ ਕੇ।
ਠੀਕ ਹੈ।
ਥੱਲੇ ਪਾਣੀ ਵੀ ਪਾ ਸਕਦੇ ਜੀ,
ਅੱਛਾ, ਥੱਲੇ ਇਹਦੇ ਚ ਪਾਣੀ ਪੈਂਦਾ ਅਲੱਗ?
ਪਾਣੀ ਪੈਂਦਾ ਜੀ ਇਹ 'ਚ। ਹਾਂਜੀ, ਨਾਲ ਦੀ ਨਾਲੇ ਪਾਣੀ ਵੀ ਮਿਲੂਗਾ ਜੀ ਉਹਨਾਂ ਨੂੰ।
ਠੀਕ ਹੈ, ਠੀਕ ਹੈ, ਬਹੁਤ ਵਧੀਆ ਜੀ। ਤੇ ਇਹ ਨਾਭੇ ਤੋਂ ਮਲੇਰਕੋਟਲਾ ਰੋਡ ਬਾਗੜੀਆਂ ਹਨਾ?
ਬਾਗੜੀਆਂ, ਹਾਂਜੀ ਹਾਂਜੀ, ਮੇਰੀ ਦੁਕਾਨ ਬਾਗੜੀਆਂ ਜੀ, ਆਮਰਗੜ੍ਹ ਦੇ ਲਾਗੇ।
ਬਾਗੜੀਆਂ ਤੁਹਾਡੀ ਦੁਕਾਨ। ਠੀਕ ਹੈ, ਠੀਕ ਹੈ। ਇੱਕ ਵਾਰੀ ਆਪਾਂ ਹੋਰ ਆ ਇਹਨਾਂ ਦੇ ਆ ਦੇਖ ਲੈਂਦੇ ਜਿਹੜੇ ਆਲਣੇ ਬਣਾਏ ਹੋਏ ਨੇ। ਤੇ ਇਸ ਵੀਰ ਦੀ ਵੀਡੀਓ ਨੂੰ ਜੇ ਤੁਸੀਂ ਘੱਟੋ ਘੱਟ ਇੱਥੋਂ ਜਿਵੇਂ ਲੰਘਦੇ ਵੜਦੇ ਆਓ, ਆਲਣੇ ਖਰੀਦਣੇ, ਉਹ ਬੜੀ ਚੰਗੀ ਗੱਲ ਹੈ, ਪਰ ਜੇਕਰ ਇਹ ਵੀਰ ਦੀ ਵੀਡੀਓ ਨੂੰ ਸ਼ੇਅਰ ਵੀ ਕਰ ਦਿੰਦੇ ਹੋ ਤਾਂ ਉਸ ਬੱਚੇ ਦੀ ਵੱਡੀ ਮਦਦ ਹੋਊ ਜਿਹੜਾ ਛੋਟਾ ਜਿਹਾ ਗੁਰਫਤਿਹ, ਕਿਉਂਕਿ ਅੱਜ ਉਹ ਘਰ ਨਹੀਂ ਹੈਗਾ, ਨਹੀਂ ਤੇ ਤੁਹਾਡੇ ਨਾਲ ਉਹਨੂੰ ਜ਼ਰੂਰ ਰੂਬਰੂ ਕਰਦੇ ਮਿਲਾਉਂਦੇ ਉਸ ਬੱਚੇ ਨਾਲ।
ਹਾਂਜੀ
ਬੇਸ਼ੱਕ ਉਹਦਾ ਮਾਂ-ਬਾਪ ਨਹੀਂ ਇਸ ਵਕਤ, ਪਰ ਕਾਲਾ ਵੀਰ ਤੇ ਇਹਨਾਂ ਦੇ ਪਰਿਵਾਰ ਘਰ ਦੇ ਜਿਹੜੇ ਨੇ ਉਹ ਉਹਨੂੰ ਮਾਂ-ਬਾਪ ਵਰਗੇ ਹੀ ਪਿਆਰ ਦੇ ਰਹੇ ਨੇ ਤੇ ਇਹਨੂੰ ਇੱਕ ਵੱਡੀ ਮਦਦ ਹੋ ਜਾਂਦੀ। ਕਾਲੇ ਵੀਰ, ਜਦੋਂ ਅਸੀਂ ਪਿਛਲੇ ਸਾਲ ਤੁਹਾਡੀ ਵੀਡੀਓ ਪਾ ਕੇ ਆਏ, ਤੁਹਾਨੂੰ ਕੋਈ ਫਾਇਦਾ ਹੋਇਆ?
ਹਾਂਜੀ, ਬਹੁਤ ਜ਼ਿਆਦਾ ਹੋਇਆ ਜੀ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਹੋਇਆ।
ਤੁਹਾਡਾ ਜੀ ਆਇਆਂ ਦਾ ਵੀਰ ਜੀ ਇੰਨਾ ਹੀ ਬਹੁਤ ਆ।
ਠੀਕ ਹੈ ਜੀ।
ਸੋਨੇ ਮੇਰੀ ਲੜੀ ਬਣਾਤੀ ਜੀ ਕੰਮ ਦੀ।
ਪਹਿਲਾਂ ਮੈਨੂੰ ਪੰਜ ਸਾਲ ਹੋ ਗਏ ਤੇ ਜੇ ਕੋਈ ਖੜਦਾ ਸੀ, ਕੋਈ ਖੜਦਾ ਨਹੀਂ ਸੀ ਜੀ।
ਜੀ।
ਹੁਣ ਮੇਰੀ ਰੋਜ਼ ਦੁਕਾਨ ਤੇ ਰੌਣਕ ਲੱਗੀ ਰਹਿੰਦੀ ਜੀ। ਵੀਡੀਓ ਨੇ ਤਾਂ ਮੈਨੂੰ ਸੁਰਗ ਦਿਖਾਤਾ ਜੀ।
ਜੀ। ਜੀ, ਤੇ ਦੋਸਤੋ, ਅਸੀਂ ਇੱਕ ਵਾਰੀ ਫੇਰ ਕਹਿਣਾ ਚਾਹਾਂਗੇ, ਜੇ ਤੁਹਾਡੇ 'ਚ ਕੋਈ ਹੁਨਰ ਹੈ, ਕਲਾ ਹੈ ਤੇ ਇੱਕ ਕੋਈ ਲੋੜਵੰਦ ਹੈ ਤਾਂ ਸਾਨੂੰ ਜ਼ਰੂਰ ਕੰਟੈਕਟ ਕਰਿਓ। ਅਸੀਂ ਵੀਡੀਓ ਬਣਾ ਕੇ ਪੂਰੀ ਕੋਸ਼ਿਸ਼ ਕਰਾਂਗੇ ਕਿ ਐਸਪੀ ਮੀਡੀਆ ਪੰਜਾਬ ਜਾਂ ਸੋਹਣਾ ਪੰਜਾਬ ਤੇ ਪਾਈ ਜਾਵੇ। ਅਸੀਂ ਕਿਸੇ ਤੋਂ ਕੋਈ ਵੀ ਕਿਸੇ ਕਿਸਮ ਦਾ ਕੋਈ ਪੈਸਾ ਨਹੀਂ ਲੈਂਦੇ। ਜਿਹੜੇ ਸਮਾਜਿਕ ਕਾਰਜ ਨੇ, ਜਿਨ੍ਹਾਂ ਦੇ ਵਿੱਚ ਸਾਡਾ ਕੋਈ ਭੈਣ ਭਰਾ ਜਿਹੜਾ ਹੈ ਉਸ ਦਾ ਫਾਇਦਾ ਹੁੰਦਾ ਹੈ, ਉਸ ਦਾ ਪਰਿਵਾਰ ਦੀ ਕੋਈ ਆਮਦਨ ਵੱਧ ਜਾਂਦੀ ਹੈ, ਤਾਂ ਸਾਨੂੰ ਇੰਨੀ ਹੀ ਬਥੇਰੀ ਖੁਸ਼ੀ ਹੁੰਦੀ ਹੈ। ਸੋ ਕਾਲੇ ਵੀਰ, ਤੁਸੀਂ ਅ, ਬਹੁਤ ਵਧੀਆ ਤੁਹਾਡਾ ਕੰਮਕਾਜ ਹੈ ਤੇ ਤੁਸੀਂ ਵੀ ਇਸ ਤਰ੍ਹਾਂ ਅੱਗੇ ਆਪਣੇ ਗਾਹਕਾਂ ਦਾ ਪੂਰਾ ਧਿਆਨ ਰੱਖੋਗੇ, ਨਵੀਆਂ ਕੋਈ ਨਾ ਕੋਈ ਖੋਜਾਂ ਜ਼ਰੂਰ ਕਰਿਓ ਹੋਰ, ਕਿਉਂਕਿ ਲੋਕਾਂ ਨੂੰ ਬੜਾ ਸ਼ੌਂਕ ਹੈ, ਜਿਹੜੇ ਕਦਰ ਕ- ਕਰਦੇ ਨੇ ਜਾਂ ਜਿਹੜੇ ਕੁਦਰਤ ਨੂੰ ਪਿਆਰ ਕਰਦੇ ਨੇ, ਪੰਛੀਆਂ ਨੂੰ ਪਿਆਰ ਕਰਦੇ ਨੇ, ਤਾਂ ਉਹ ਬਹੁਤ ਵੱਡੀ ਉਹ ਤਾਦਾਦ ਹੈ, ਉਹ ਵੱਡੀ ਗਿਣਤੀ ਹੈ ਉਹਨਾਂ ਲੋਕਾਂ ਦੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂ, ਕਰਦੇ ਨੇ। ਹਾਂਜੀ।
ਚਾਹੇ ਕੋਈ ਜਿਹੜੇ ਇਸ ਵਕਤ ਦੇਸ਼ ਵਿਦੇਸ਼ 'ਚ ਬੈਠੇ ਵੇਖ ਰਹੇ ਨੇ, ਜਿਹੜੇ ਪੰਜਾਬ ਆਉਂਦੇ ਨੇ, ਵੀਰ ਤੋਂ ਆਲਣੇ ਖਰੀਦੋ, ਜਾਂ ਫਿਰ ਜਿਵੇਂ ਚੰਡੀਗੜ੍ਹ ਵਰਗੇ ਸਾਡੇ ਸ਼ਹਿਰ ਨੇ, ਪੰਚਕੂਲਾ ਹੈ।
ਚੰਡੀਗੜ੍ਹ ਤੋਂ, ਜਿਵੇਂ ਹੁਣ ਚੰਡੀਗੜ੍ਹ ਹੈ ਜੀ, ਆ ਤੁਹਾਡੇ ਮੂਹਰੇ ਆਏ ਸੀਗੇ ਵੀਰ, ਉਹ ਮੇਰੇ ਤੋਂ ਪਹਿਲਾਂ ਇੱਕ ਆਲਣਾ ਲੈ ਗਏ ਸੀਗੇ ਜੀ।
ਹੂੰ ਹੂੰ
ਕਹਿੰਦਾ ਵੀਰੇ ਜੇ ਵੜਨ ਲੱਗੇ ਜ਼ਰੂਰ ਲੈ ਕੇ ਜਾਵਾਂਗੇ, ਤੇਰੇ ਪੂਰਾ ਮੋਢਾ ਲਾਵਾਂਗੇ ਤੇਰੇ ਨਾਲ।
ਜੀ।
ਉਹ ਹੁਣ ਜੇ ਮੇਰੇ ਤੋਂ ਬੱਤੀ ਸੌ ਰੁਪਏ ਦੇ ਹੁਣ ਆ ਕੇ ਜੀ, ਸਵੇਰ ਦਾ ਟਾਈਮ ਆ ਜੀ, ਵਿਚਾਰੇ ਮੇਰੇ ਤੋਂ ਬੱਤੀ ਸੌ ਰੁਪਏ ਦੇ ਆਲਣੇ ਲੈ ਗਏ।
ਹੂੰ ਜੀ।
ਕਹਿੰਦੇ ਵੀਰੇ ਜਿੱਦਣ ਦੇ ਅਸੀਂ ਤੇਰੇ ਤੋਂ ਆਲਣੇ ਲੈ ਜਾਣ ਲੱਗੇ ਆ, ਸਾਡੇ ਘਰੇ ਰੰਗ ਲਾਤਾ।
ਹੂੰ ਜੀ।
ਕਹਿੰਦੇ ਪਤਾ ਨਹੀਂ ਵੀ ਕੀ ਪਾਇਆ ਵਾ ਤੇਰੇ। ਹਾਂ, ਇਹ ਕਹਿੰਦੇ ਮਾਲਕ ਨੂੰ ਪਤਾ ਵੀ।
ਪੰਛੀਆਂ ਦੀ ਸੇਵਾ, ਪੰਛੀਆਂ ਦੀ ਖੁਸ਼ੀ, ਹਾਂ, ਕੁਦਰਤ ਦੀ।
ਕਹਿੰਦੇ ਮੁੰਡਾ ਵੀ ਜਹਾਜ਼ ਚੜ ਗਿਆ, ਮੇਰੇ ਨੂੰਹ ਵੀ ਚੜ ਗਈ।
ਹਾਂ, ਅੱਛਾ,
ਹੁਣ ਕਹਿੰਦਾ ਕੁੜੀ ਦਾ ਨੰਬਰ ਲੱਗਿਆ ਪਿਆ, ਅੱਜ ਤੇਰੇ ਤੋਂ ਫੇਰ ਲੈਣ ਆ ਗਏ, ਤੇਰੇ ਹੱਥ ਜੈਸੇ ਆ ਕੋਈ, ਕਹਿੰਦੇ ਜੀ ਉਹ।
ਵਾਹ ਜੀ। ਚਲੋ ਠੀਕ ਹੈ ਦੋਸਤੋ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।